ਜਦੋਂ ਮੇਲਾ ਕਹੀਏ ਨਾ, ਤੇ ਲੱਗਦਾ ਕਿ ਕਾਫੀ ਵਿਸ਼ਾਲ ਚੀਜ਼। ਇੱਕ ਹੁੰਦਾ ਐਗਜ਼ੀਬਿਸ਼ਨ, ਤੁਸੀਂ ਇਹਨੂੰ ਮੇਲੇ ਦਾ ਨਾਮ ਦਿੱਤਾ ਹੈ, ਤੇ ਮੇਲਾ ਆਪਣੇ ਆਪ ਵਿੱਚ ਬਹੁਤ ਵੱਡਾ ਹੁੰਦਾ ਹੈ।
ਦੇਖੋ, ਐਗਜ਼ੀਬਿਸ਼ਨ ਔਰ ਮੇਲੇ 'ਚ ਫਰਕ ਇਹ ਹੈ ਵੀ ਐਗਜ਼ੀਬਿਸ਼ਨ ਜਿਹੜੀ ਹੈ ਨਾ, ਉਹ ਇੱਕ ਖਾਸ ਪਾਰਟਿਕੂਲਰ ਸੈਕਟਰ ਵਾਸਤੇ ਹੁੰਦੀ ਹੈ।
ਹਾਂਜੀ, ਹਾਂਜੀ।
ਕੋਈ ਇੰਡਸਟਰੀ ਸੈਕਟਰ ਹੋ ਗਿਆ, ਕੋਈ ਹੌਜ਼ਰੀ ਹੋ ਗਿਆ, ਕੋਈ ਐਜੂਕੇਸ਼ਨ ਦਾ ਹੋ ਗਿਆ। ਲੇਕਿਨ ਮੇਲਾ ਅਸੀਂ ਉਦੋਂ ਇਸਤੇਮਾਲ ਕਰਦੇ ਹਾਂ ਜਦੋਂ ਅਸੀਂ ਸਮਾਜ ਦੇ ਹਰ ਵਰਗ ਲਈ, ਹਰ ਇਨਸਾਨ ਵਾਸਤੇ, ਹਰ ਇੱਕ ਵਿਅਕਤੀ ਵਾਸਤੇ ਅਸੀਂ ਉਹਨੂੰ ਇਨਵੋਲਵ ਕਰਨ ਦੀ ਗੱਲ ਕਰਦੇ ਹਾਂ।
ਇਸ ਮੇਲੇ ਦੇ ਵਿੱਚ ਕੀ ਖਾਸੀਅਤ ਰਹੇਗੀ?
ਸੋਚ ਸੰਸਥਾ ਦੀ ਖਾਸੀਅਤ ਇਹ ਹੈ, ਇਹ ਹਰ ਇੱਕ ਨੂੰ ਇੱਕ ਪਿਆਰ ਦਿੰਦਿਆਂ ਹੋਇਆਂ ਮਹਿਸੂਸ ਕਰਵਾਉਂਦੀ ਹੈ, ਦੋਸਤਾ, ਜੀਣਾ ਤੂੰ ਵੀ ਹੈ ਤੇ ਜੀਣਾ ਮੈਂ ਵੀ ਹੈ। ਹਵਾ, ਪਾਣੀ ਤੇ ਖੁਰਾਕ, ਇਹਦਾ ਨਾਂ ਕੁਦਰਤ ਹੈ। ਚੰਗਾ ਖੁਸ਼ਗਵਾਰਗੀ ਦਾ ਨਾਂ ਜੀਣਾ, ਇਹਦਾ ਨਾਂ ਕੁਦਰਤ ਹੈ। ਇਸੇ ਲਈ ਗੁਰੂ ਨਾਨਕ ਸਾਹਿਬ ਨੇ ਆਖਿਆ ਸੀ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ।
ਤੁਸੀਂ ਜਿਹੜਾ ਡਿਟੇਲਡ ਕੈਲੰਡਰ ਹੈ, ਉਹਦੇ ਦੇਖੋਗੇ ਕਿ ਬਹੁਤ ਸਾਰੀਆਂ ਕੈਟਾਗਰੀਜ਼ ਬਣੀਆਂ ਹੋਈਆਂ, ਜਿਹਦੇ ਵਿੱਚ ਕਿ ਆਪਾਂ ਆਰਗੈਨਿਕ ਫਾਰਮਿੰਗ ਹੋ ਗਈ, ਰੂਫਟਾਪ ਫਾਰਮਿੰਗ ਹੋ ਗਈ, then wild life.
ਇੱਕ ਉੱਥੇ ਪ੍ਰਦਰਸ਼ਨੀਆਂ ਲੱਗਣੀਆਂ, ਜਿਹਦੇ 'ਚ ਵੱਖ-ਵੱਖ ਖੇਤਰ ਦੇ ਲੋਕ ਆਪੋ ਆਪਣੀਆਂ ਤਕਨੀਕਾਂ, ਆਪੋ ਆਪਣੇ ਕਾਰਜ ਜਿਹੜੇ ਵਾਤਾਵਰਨ ਨੂੰ ਸੰਭਾਲਣ ਲਈ ਆ, ਉੱਥੇ ਡਿਸਪਲੇ ਤੇ ਲਾਉਣਗੇ। ਵਿਦਿਆਰਥੀ ਵੀ ਆਉਣਗੇ, ਬਜ਼ੁਰਗ ਵੀ ਆਉਣਗੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਵਾਤਾਵਰਣ ਸੰਭਾਲ ਨੂੰ ਲੈ ਕੇ ਸਮੇਂ-ਸਮੇਂ ਤੇ ਬਹੁਤ ਸਾਰੀਆਂ ਸਰਕਾਰਾਂ ਵੀ ਐਕਟੀਵਿਟੀਜ਼ ਕਰਦੀਆਂ ਰਹਿੰਦੀਆਂ ਨੇ ਔਰ ਐਨਜੀਓਜ਼ ਵੱਲੋਂ ਵੀ ਬਹੁਤ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਨੇ ਕੀਤੀਆਂ ਜਾਂਦੀਆਂ ਨੇ, ਭਾਵੇਂ ਉਹ ਅਵੇਅਰਨੈਸ ਕੈਂਪ ਦੇ ਰੂਪ ਦੇ ਵਿੱਚ ਹੋਵੇ, ਭਾਵੇਂ ਉਹ ਕਹਿ ਸਕਦੇ ਹੋ ਕਿ ਪਲਾਂਟੇਸ਼ਨ ਦੇ ਰੂਪ ਦੇ ਵਿੱਚ ਹੋਵੇ, ਲੇਕਿਨ ਅਵੇਅਰਨੈਸ ਜਿਹੜੀ ਹੈ ਸਮੇਂ-ਸਮੇਂ ਤੇ ਦਿੱਤੀ ਜਾਂਦੀ ਹੈ। ਲੇਕਿਨ ਤੁਸੀਂ ਬਹੁਤ ਸਾਰੇ ਮੇਲੇ ਦੇਖੇ ਹੋਣੇ ਹੈਗੇ ਆ। ਤੁਹਾਨੂੰ ਦੱਸਦਾ ਕਿ ਇਸ ਵਾਰੀ ਬਹੁਤ ਹੀ ਨਵੇਕਲਾ ਮੇਲਾ ਜਿਹੜਾ ਦੇਖਣ ਨੂੰ ਮਿਲੇਗਾ। ਤੁਹਾਨੂੰ ਦੱਸਦਾ ਕਿ ਇਸ ਮੇਲੇ ਨੂੰ ਕਿਹਾ ਗਿਆ ਜੀ ਵਾਤਾਵਰਣ ਸੰਭਾਲ ਮੇਲਾ। ਪਹਿਲੀ ਵਾਰੀ ਤੁਸੀਂ ਸੁਣਿਆ ਹੋਣਾ ਕਿ ਵਾਤਾਵਰਣ ਸੰਭਾਲ ਮੇਲਾ, ਵਾਤਾਵਰਣ ਨੂੰ ਲੈ ਕੇ ਵੀ ਕੋਈ ਮੇਲਾ ਲੱਗ ਸਕਦਾ ਹੈ। ਜੀ ਹਾਂ, ਲੁਧਿਆਣਾ ਸ਼ਹਿਰ ਦੇ ਵਿੱਚ ਲੱਗਣ ਜਾ ਰਿਹਾ ਹੈ। ਕੀ ਇਸ ਦੇ ਵਿੱਚ ਖਾਸੀਅਤ ਰਹੇਗੀ, ਇਸ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ। ਔਰ ਸਾਡੇ ਨਾਲ ਗੱਲ ਮੌਜੂਦ ਹੈਗੇ ਨੇ ਮਨੀਸ਼ ਦੀਵਾਨ ਜੀ। ਸਤਿ ਸ਼੍ਰੀ ਅਕਾਲ sir, welcome to Ludhiana Live.
ਸਤਿ ਸ਼੍ਰੀ ਅਕਾਲ ਜੀ।
ਸੋ ਕਿਹੜੀ ਸੋਚ ਲੈ ਕੇ ਤੁਸੀਂ ਚੱਲੇ ਹੋ ਵਾਤਾਵਰਣ ਸੰਭਾਲ ਮੇਲਾ? ਮਤਲਬ ਆਪਣੇ ਆਪ ਦੇ ਵਿੱਚ ਇੱਕ ਨਵੇਕਲਾ ਹੈ। ਲੋਕ ਵੀ ਸੋਚ ਰਹੇ ਕਿ ਮੇਲੇ ਤਾਂ ਅਸੀਂ ਬਹੁਤ ਸਾਰੇ ਜਾਣਦੇ ਹਾਂ ਦੀਵਾਲੀ ਦੇ, ਦੁਸਹਿਰੇ ਦੇ, ਵਾਤਾਵਰਣ ਨੂੰ ਲੈ ਕੇ ਵੀ ਮੇਲਾ ਲੱਗ ਸਕਦਾ ਹੈ?
ਤੁਸੀਂ ਜਵਾਬ ਤਾਂ ਆਪ ਹੀ ਦੇ ਦਿੱਤਾ ਕਿ ਕਿਹੜੀ ਸੋਚ ਲੈ ਕੇ ਚੱਲੇ ਹੋ। ਇਹ ਸੰਸਥਾ ਦਾ ਨਾਮ ਹੀ ਸੋਚ ਹੈ ਔਰ ਇਹ ਪੰਜਾਬ ਲੈਵਲ ਤੇ ਐਨਵਾਇਰਮੈਂਟ ਦੇ ਉੱਪਰ ਬੜੇ ਜ਼ੋਰ ਸ਼ੋਰ ਨਾਲ ਕੰਮ ਕਰ ਰਹੀ ਹੈ, ਕਈ ਸਾਲਾਂ ਤੋਂ ਕੰਮ ਕਰ ਰਹੀ ਹੈ ਔਰ ਇਹਦੇ ਚ ਐਤਕੀ ਸਿਟੀ ਨੀਡਜ਼ ਤੋਂ ਜੁੜਨ ਦਾ ਸੁਭਾਗ ਮਿਲਿਆ ਹੈ, ਕਿਉਂਕਿ ਅਸੀਂ ਇਹਦੇ ਚ ਖਾਸ ਤੌਰ ਜਿਹੜੀ ਚੀਜ਼ ਦੇਖੀ ਹੈ ਕਿ ਯੂਥ ਨੂੰ ਸੈਂਸਿਟਾਈਜ਼ ਕਰਨ ਵਾਸਤੇ ਔਰ ਐਨਜੀਓਜ਼ ਨੂੰ ਨਾਲ ਇਨਵੋਲਵ ਕਰਨ ਵਾਸਤੇ ਇਹਨਾਂ ਨੇ ਬਹੁਤ ਹੀ ਅੱਛੇ ਉਪਰਾਲੇ ਕੀਤੇ ਹੈ, ਜਿਹਦੇ ਵਿੱਚ ਅਸੀਂ ਇਹਨਾਂ ਦੇ ਪਾਰਟਨਰ ਆ। ਖਾਸ ਤੌਰ ਤੇ ਗ੍ਰੀਨ ਕੈਂਪਸ ਦਾ ਜਿਹੜਾ ਕਨਸੈਪਟ ਹੈ, ਕਿਉਂਕਿ ਇੱਕ ਕੈਂਪਸ ਜਦੋਂ ਗ੍ਰੀਨ ਬਣਦਾ ਤੇ ਉੱਥੇ ਹਜ਼ਾਰਾਂ ਬੱਚੇ ਔਰ ਹਜ਼ਾਰਾਂ ਫੈਮਿਲੀਜ਼ ਜਿਹੜੀਆਂ ਹੈ, ਉਹਨਾਂ ਨੂੰ ਉਸ ਕਨਸੈਪਟ ਦਾ ਪਤਾ ਲੱਗਦਾ ਹੈ। ਔਰ ਦੂਸਰਾ ਇਹਦੇ ਵਿੱਚ ਅੱਜ ਕੱਲ੍ਹ ਜਿਹੜਾ ਜਿਵੇਂ ਵਿਜ਼ੂਅਲਸ ਦਾ ਔਰ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੇ ਇਹਦੇ ਜਿਹੜਾ ਸ਼ਾਰਟ ਫਿਲਮ ਦਾ ਕਨਸੈਪਟ ਹੈ, ਉਹ ਬਣਾ ਕੇ ਵਾਤਾਵਰਣ ਦੇ ਕਿਸੇ ਵੀ ਮੁੱਦੇ ਨੂੰ ਹਾਈਲਾਈਟ ਕਰਨਾ, ਉਹਦੇ ਉੱਪਰ ਇਨਾਮ ਹੈ। ਔਰ ਇਸ ਮੇਲੇ ਦੇ ਤਕਰੀਬਨ ਜਿਹੜੇ 5 ਲੱਖ ਦੇ ਅਵਾਰਡ ਜਿਹੜੇ ਹੈਗੇ ਆ, ਉਹ ਇਹ ਸੰਸਥਾ ਸੋਚ ਜਿਹੜੀ ਹੈਗੀ ਹੈ, ਲੱਖੇ ਵਾਲੀਆ ਜੀ ਸਾਡੇ ਐਨਵਾਇਰਮੈਂਟਲਿਸਟ ਹੈ ਪੰਜਾਬ ਲੈਵਲ, ਨੈਸ਼ਨਲ ਲੈਵਲ ਦੇ, ਇਹਨਾਂ ਨੇ ਇਹ ਸੰਸਥਾ ਸਟਾਰਟ ਕੀਤੀ ਸੀ। ਔਰ 3 ਔਰ 4 ਫਰਵਰੀ ਨੂੰ ਪੰਜਾਬ ਦੇ ਇੱਥੇ ਲੁਧਿਆਣੇ ਰੋਜ਼ ਗਾਰਡਨ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਇਹ ਮੇਲਾ ਲੱਗਣ ਜਾ ਰਿਹਾ।
ਸਰ, ਜਦੋਂ ਮੇਲਾ ਕਹੀਏ ਨਾ ਤੇ ਲੱਗਦਾ ਕਿ ਕਾਫੀ ਵਿਸ਼ਾਲ ਚੀਜ਼, ਇੱਕ ਹੁੰਦਾ ਐਗਜ਼ੀਬਿਸ਼ਨ, ਤੁਸੀਂ ਇਹਨੂੰ ਮੇਲੇ ਦਾ ਨਾਮ ਦਿੱਤਾ ਹੈ ਤੇ ਮੇਲਾ ਆਪਣੇ ਆਪ ਵਿੱਚ ਬਹੁਤ ਵੱਡਾ ਹੁੰਦਾ ਹੈ। ਸੋ ਕਿਸ ਪ੍ਰਕਾਰ ਦੀ ਇਹਦੀ ਕਾਇਆ ਕਲਪ ਰਹੇਗੀ ਜਦੋਂ ਲੋਕੀ ਐਂਟਰੀ ਕਰਨਗੇ, ਕਿਸ ਪ੍ਰਕਾਰ ਦੀਆਂ ਚੀਜ਼ਾਂ, ਕਿਸ ਪ੍ਰਕਾਰ ਦੇ ਸਟਾਲ? ਕਿਉਂਕਿ ਵਾਤਾਵਰਣ ਲੈ ਕੇ ਤਾਂ ਵਾਤਾਵਰਣ ਜੁੜੀਆਂ ਹੋਈਆਂ ਬਹੁਤ ਸਾਰੀਆਂ ਚੀਜ਼ਾਂ ਹੋਣਗੀਆਂ, ਅਵੇਅਰਨੈਸ ਵਾਲੇ ਸਪੀਚਾਂ ਚੱਲ ਰਹੀਆਂ ਹੋਣਗੀਆਂ, ਲੋਕ ਆਪਣੀ ਚੀਜ਼ਾਂ ਸ਼ੇਅਰ ਕਰ ਰਹੇ ਹੋਣਗੇ। ਸੋ ਕੀ ਚੀਜ਼ਾਂ ਉਸ ਮੇਲੇ ਦੇ ਵਿੱਚ ਦੇਖਣ ਨੂੰ ਮਿਲਣਗੀਆਂ?
ਦੇਖੋ, ਐਗਜ਼ੀਬਿਸ਼ਨ ਔਰ ਮੇਲੇ 'ਚ ਫਰਕ ਇਹ ਹੈ ਵੀ ਐਗਜ਼ੀਬਿਸ਼ਨ ਜਿਹੜੀ ਹੈ ਨਾ, ਉਹ ਇੱਕ ਖਾਸ ਪਾਰਟਿਕੂਲਰ ਸੈਕਟਰ ਵਾਸਤੇ ਹੁੰਦੀ ਹੈ।
ਹਾਂਜੀ ਹਾਂਜੀ
ਕੋਈ ਇੰਡਸਟਰੀ ਸੈਕਟਰ ਹੋ ਗਿਆ, ਕੋਈ ਹੌਜ਼ਰੀ ਹੋ ਗਿਆ, ਕੋਈ ਐਜੂਕੇਸ਼ਨ ਦਾ ਹੋ ਗਿਆ। ਲੇਕਿਨ ਮੇਲਾ ਅਸੀਂ ਉਦੋਂ ਇਸਤੇਮਾਲ ਕਰਦੇ ਹਾਂ ਜਦੋਂ ਅਸੀਂ ਸਮਾਜ ਦੇ ਹਰ ਵਰਗ ਲਈ, ਹਰ ਇਨਸਾਨ ਵਾਸਤੇ, ਹਰ ਇੱਕ ਵਿਅਕਤੀ ਵਾਸਤੇ ਅਸੀਂ ਉਹਨੂੰ ਇਨਵੋਲਵ ਕਰਨ ਦੀ ਗੱਲ ਕਰਦੇ ਹਾਂ।
ਜੀ
ਸੋ ਵਾਤਾਵਰਣ ਇੱਕ ਐਸਾ ਮੁੱਦਾ ਹੈ ਜਿਹੜਾ ਕਿ ਕਿਸੇ ਇੱਕ ਸੈਕਟਰ ਦਾ ਨਹੀਂ ਹੈ, ਹਰ ਸੈਕਟਰ ਉਹਦੇ 'ਚ ਭਾਗੀਦਾਰ ਹੈ ਔਰ ਹਰ ਇਨਸਾਨ ਜਿਹੜਾ ਇਸ ਪ੍ਰਿਥਵੀ ਤੇ ਰਹਿ ਰਿਹਾ ਉਹ ਉਹਦਾ ਬੇਸਿਕਲੀ ਬੈਨੀਫੀਸ਼ੀਅਰੀ ਹੈ ਔਰ ਉਹਨੂੰ ਵਿਗਾੜਨ ਦੇ ਵਿੱਚ ਸਾਡਾ ਹੀ ਰੋਲ ਹੈ।
ਜੀ ਜੀ
ਇਸ ਕਰਕੇ ਅਸੀਂ ਇਹਨੂੰ ਮੇਲਾ ਕਹਿੰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਸੁਸਾਇਟੀ ਦੇ ਸਾਰੇ ਵਰਗਾਂ ਦੇ ਲੋਕ ਜਿਹੜੇ ਆ ਉਹ ਇਹਦੇ 'ਚ ਸ਼ਾਮਿਲ ਹੋਣ।
ਕੀ ਐਕਟੀਵਿਟੀਜ਼ ਰਹਿਣਗੀਆਂ 3 ਔਰ 4 ਤਰੀਕ ਨੂੰ ਇੱਥੇ?
ਦੇਖੋ, ਇਹਦੇ 'ਚ ਤੁਸੀਂ ਜਿਹੜਾ ਡਿਟੇਲਡ ਕੈਲੰਡਰ ਹੈ ਉਹਦੇ 'ਚ ਦੇਖੋਗੇ ਕਿ ਬਹੁਤ ਸਾਰੀਆਂ ਕੈਟਾਗਰੀਜ਼ ਬਣੀਆਂ ਹੋਈਆਂ, ਜਿਹਦੇ ਵਿੱਚ ਕਿ ਆਪਾਂ ਆਰਗੈਨਿਕ ਫਾਰਮਿੰਗ ਹੋ ਗਈ, ਰੂਫਟਾਪ ਫਾਰਮਿੰਗ ਹੋ ਗਈ, then wild life conservation ਹੋ ਗਈ, ਖਾਸ ਤੌਰ ਤੇ ਪਿੰਡਾਂ ਦੇ ਪ੍ਰੋਤਸਾਹਨ ਵਾਸਤੇ, ਉੱਥੇ ਜਿਹੜੇ ਜੰਗਲ ਲੋਕ ਲਗਾਉਂਦੇ ਨੇ ਤੇ ਜੰਗਲ ਮੇਨਟੇਨ ਕਰਦੇ, ਉਹਨਾਂ ਦੇ ਪ੍ਰੋਤਸਾਹਨ ਵਾਸਤੇ, ਔਰ ਖਾਸ ਤੌਰ ਤੇ ਜਿਹੜੇ ਕਾਮਯਾਬ ਮਾਡਲ ਹੈ ਔਰ ਜਿਹੜੀਆਂ ਕਾਮਯਾਬ ਤਕਨੀਕਾਂ ਆਪਾਂ ਲੋਕ ਇਸਤੇਮਾਲ ਕਰ ਰਹੇ ਹਾਂ ਔਰ ਸਕਸੈਸ ਸਟੋਰੀਜ਼ ਬਣਾ ਰਹੇ ਹਾਂ, ਉਹਨਾਂ ਨੂੰ ਡਿਸਪਲੇ ਕਰਨ ਦਾ ਇੱਕ ਬੇਸਿਕਲੀ ਇਹ ਪਲੇਟਫਾਰਮ ਬਣਾਇਆ ਔਰ ਇੱਕ ਕੰਟੈਸਟ ਹੈ ਜਿੱਥੇ ਕਿ ਜਿਹੜੇ ਜਿਹੜੇ ਲੋਕਾਂ ਨੇ ਜਿਸ ਫੀਲਡ ਦੇ ਵਿੱਚ ਕੰਮ ਕੀਤਾ ਹੈ ਉਹ ਉਹਦੇ 'ਚ ਅਪਲਾਈ ਕਰ ਸਕਦੇ ਨੇ ਤੇ ਇੱਕ ਡਿਟੇਲਡ ਪੈਨਲ ਹੈ ਜੱਜਸ ਦਾ ਜਿਹੜਾ ਕਿ ਉਹਨੂੰ ਇਵੈਲੂਏਟ ਕਰਦਾ ਤੇ ਉਹਦੇ ਇਨਾਮਾਤ ਕੋਸ਼ਿਸ਼ ਕਰਦਾ। ਸੋ ਇੱਕ ਬੜੀ ਇੰਟਰੈਕਟਿਵ ਕਿਸਮ ਦੀ ਜਿਹੜੀ ਐਕਟੀਵਿਟੀ ਜਿਹਦੇ 'ਚ ਸਾਰੇ ਪਹਿਲੂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਇਹ ਐਕਟੀਵਿਟੀ ਹੋਣ ਜਾ ਰਹੀ ਹੈ।
ਸਰ, ਜਿਸ ਤਰ੍ਹਾਂ ਕਿ ਮੈਂ ਸ਼ੁਰੂਆਤ ਕੀਤੀ ਸੀਗੀ ਇਸ ਕਿ ਬਹੁਤ ਸਾਰੇ NGO ਇਸ ਦੇ ਨਾਲ ਕਾਰਿਆ ਕਰ ਰਹੇ ਨੇ ਵਾਤਾਵਰਨ ਨੂੰ ਲੈ ਕੇ, ਸਰਕਾਰਾਂ ਕੰਮ ਕਰ ਰਹੀਆਂ ਨੇ, ਔਰ ਤੁਸੀਂ ਵੀ ਆਪਣੀ ਗੱਲ ਦੇ ਵਿੱਚ ਚਰਚਾ ਕੀਤੀ ਕਿ ਸਾਨੂੰ ਇਸ ਸੋਚ ਸੰਸਥਾ ਦੇ ਨਾਲ ਸਿਟੀ ਨੀਡਸ ਨੂੰ ਜੁੜਨ ਦਾ ਮੌਕਾ ਮਿਲਿਆ, ਔਰ ਸਿਟੀ ਨੀਡਸ ਦਾ ਜਿਹੜਾ ਨਾਂ ਲੁਧਿਆਣਾ ਸ਼ਹਿਰ 'ਚ ਹਰ ਕੋਈ ਜਾਣਦਾ ਹੈਗਾ, ਬਹੁਤ ਸਾਰੀਆਂ NGOs ਤੁਹਾਡੇ ਨਾਲ ਜੁੜੀਆਂ ਹੋਈਆਂ ਨੇ, ਕਿ ਇਹ ਜਿਹੜਾ ਹੁਣ ਸਿਟੀ ਨੀਡਸ ਖੁਦ ਇਹਦੇ ਨਾਲ ਜੁੜਿਆ ਤੇ ਕਹਿ ਸਕਦਾ ਕਿ ਸ਼ਹਿਰ ਦੀਆਂ ਸਾਰੀਆਂ ਨਾਮੀ NGOs already ਜੁੜ ਗਈਆਂ ਨੇ ਤੁਹਾਡੇ ਥਰੂ। ਠੀਕ ਹੈ ਜੀ। ਦੂਸਰੀ ਗੱਲ ਹੈਗੀ ਹੈ ਕਿ ਇਹ ਜਿਹੜਾ ਟਰੀ ਹੁਣ ਲਗਾਇਆ ਜਾਏਗਾ ਵਾਤਾਵਰਣ ਸੰਭਾਲ ਮੇਲੇ ਦਾ, ਕਿ ਫਿਊਚਰ ਦੇ ਵਿੱਚ ਤੁਹਾਡੀ NGO ਸਾਨੂੰ ਪਾਣੀ ਦੇਣ ਦਾ ਕੰਮ ਕਰਨਗੇ, ਕਿ ਸ਼ਹਿਰ ਵਿੱਚੋਂ ਕੰਮ ਦੇਖਣ ਨੂੰ ਮਿਲੇਗਾ ਅੱਗੇ?
ਦੇਖੋ, ਤੁਸੀਂ ਦੇਖਿਆ ਹੀ ਹੋਣਾ ਜਦੋਂ 3 ਸਾਲ ਪਹਿਲਾਂ ਆਪਾਂ ਸਿਟੀ ਨੀਡਸ ਨੂੰ ਸਟਾਰਟ ਕੀਤਾ ਸੀ, ਉਸ ਤੋਂ ਬਾਅਦ ਰੋਜ਼ ਹੀ ਪ੍ਰੋਜੈਕਟਸ ਜਿਹੜੇ ਹੈ NGOs ਔਰ ਡੋਨਰਸ ਜਿਹੜੇ ਹੈ ਉਹ ਮਿਲ ਕੇ ਕਾਮਯਾਬ ਕਰ ਰਹੇ ਹੈ। ਸੋ ਹੁਣ ਸਟੇਟ ਲੈਵਲ ਤੇ ਆਉਣ ਦਾ ਸਾਡਾ ਮਕਸਦ ਇਹ ਹੈ ਕਿ 2024 ਦੇ ਵਿੱਚ ਜੋ ਅਸੀਂ ਲੁਧਿਆਣਾ ਦੇ ਵਿੱਚ ਮਾਡਲ ਟੈਸਟ ਕੀਤਾ, ਉਹਨੂੰ ਅਸੀਂ ਸਟੇਟ ਲੈਵਲ ਤੇ ਲੈ ਕੇ ਜਾਈਏ ਤੇ ਟੈਕਨੋਲੋਜੀ ਦੇ ਰਾਹੀਂ ਅਸੀਂ ਪੂਰੇ ਪੰਜਾਬ ਦੇ ਜਿਹੜੇ NGOs ਹੈ ਉਹਨਾਂ ਨੂੰ ਅਸੀਂ ਡੋਨਰਸ ਦੇ ਨਾਲ, ਵੋਲੰਟੀਅਰਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੀਏ। ਸੋ ਡੈਫੀਨੇਟਲੀ ਸਰ, ਲੋਕਾਂ ਨੂੰ ਜਦੋਂ ਪਲੇਟਫਾਰਮ ਮਿਲਦਾ ਹੈ, ਇੱਕ ਕੈਟਲਿਸਟ ਦਾ ਕੋਈ ਵੀ ਜ਼ਰੀਆ ਮਿਲਦਾ, ਹਰ ਬੰਦਾ ਅੱਗੇ ਵਧ ਕੇ ਕੰਮ ਕਰਨਾ ਚਾਹੁੰਦਾ।
ਤੇ ਕੁਝ ਇੱਦਾਂ ਦਾ ਮਤਲਬ ਜਿਹੜਾ ਪੋਲੂਸ਼ਨ ਹੈਗਾ ਲੁਧਿਆਣਾ ਸ਼ਹਿਰ ਅਕਸਰ ਚਰਚਾ ਰਹਿੰਦੀ ਹੈ ਇਸ ਨੂੰ ਲੈ ਕੇ, ਤੇ ਕਿੱਦਾਂ ਦੇ ਮਤਲਬ ਪ੍ਰੋਜੈਕਟ ਜਿਹੜੇ ਨੇ ਤੁਹਾਡੇ NGO through ਜਿਹੜੇ ਤਿਆਰ ਕੀਤੇ ਜਾਣਗੇ ਫਿਊਚਰ ਦੇ ਵਿੱਚ?
ਬਹੁਤ ਸਾਰੇ ਏਰੀਆਜ਼ ਦੇ ਉੱਪਰ ਆਲਰੇਡੀ ਕੰਮ ਹੋ ਰਿਹਾ ਹੈ, ਜਿਹਦੇ ਵਿੱਚ ਗਾਰਬੇਜ ਮੈਨੇਜਮੈਂਟ ਹੈ। ਚਲੋ, ਪਲਾਂਟੇਸ਼ਨ ਇੱਕ ਸਟੈਂਡਰਡ ਚੀਜ਼ ਹੈ, ਲੇਕਿਨ ਪਲਾਂਟੇਸ਼ਨ ਦੀ ਅੱਗੇ ਡਿਵੀਜ਼ਨਸ ਬਹੁਤ ਹੈਗੀਆਂ, ਜਿਹਦੇ 'ਚ ਅਸੀਂ ਵਾਈਲਡ ਫੋਰੈਸਟ ਕ੍ਰੀਏਟ ਕਰਨ ਦੀ ਗੱਲ ਵੀ ਕਰਦੇ ਹਾਂ ਤੇ ਅਸੀਂ ਮਾਈਕਰੋ ਫੋਰੈਸਟ ਕ੍ਰੀਏਟ ਕਰਨ ਦੀ ਵੀ ਗੱਲ ਕਰਦੇ ਹਾਂ। ਜਦੋਂ ਅਸੀਂ ਈਟੇਬਲਸ ਦੀ ਗੱਲ ਕਰਦੇ ਹਾਂ ਤੇ ਅਸੀਂ ਆਰਗੈਨਿਕ ਫਾਰਮਿੰਗ ਦੀ ਗੱਲ ਵੀ ਕਰਦੇ ਹਾਂ ਤੇ ਰੂਫਟਾਪ ਫਾਰਮਿੰਗ ਦੀ ਵੀ ਗੱਲ ਕਰਦੇ ਹਾਂ। ਸੋ ਇੰਨਾ ਇਹ ਬ੍ਰੌਡ ਸਬਜੈਕਟ ਹੈ। ਦੂਸਰਾ ਐਤਕੀ ਜਿਹੜਾ ਬਹੁਤ ਬੜਾ ਹੌਟ ਮੁੱਦਾ ਹੈ, ਉਹ ਹੈ ਈ ਵੇਸਟ ਦਾ। ਜਿੰਨਾ ਅਸੀਂ ਸਾਰੇ ਲੋਕ ਇਲੈਕਟ੍ਰੋਨਿਕਸ ਨੂੰ ਯੂਜ਼ ਕਰ ਰਹੇ ਹਾਂ, ਪ੍ਰੋਡਿਊਸ ਕਰ ਰਹੇ ਹਾਂ, ਅਸੀਂ ਇਹ ਨਹੀਂ ਸੋਚ ਰਹੇ ਕਿ ਆਉਣ ਵਾਲੇ ਟਾਈਮ ਦੇ ਵਿੱਚ, ਹਾਲੇ ਤਾਂ ਸਾਡੇ ਕੋਲ ਖਤਰਾ ਮੰਡਰਾ ਰਿਹਾ ਹੈ ਇੰਡਸਟਰੀਅਲ ਵੇਸਟ ਦਾ, ਕੈਮੀਕਲ ਵੇਸਟ ਦਾ, ਵਾਤਾਵਰਣ ਦੀ ਪੋਲਿਊਸ਼ਨ ਦਾ, ਲੇਕਿਨ ਬਹੁਤ ਵੱਡਾ ਖਤਰਾ ਜਿਹੜਾ ਹੈ ਉਹ ਆ ਰਿਹਾ ਸਾਡੇ ਸਾਹਮਣੇ, that is electronic waste ਦਾ। ਸੋ ਸਾਡਾ ਸਿਟੀ ਨੀਡਸ ਦਾ ਉਪਰਾਲਾ ਇਹ ਰਹੇਗਾ ਕਿ ਇਸ ਸਾਲ ਅਸੀਂ ਯੂਥ ਨੂੰ ਸੈਂਸਿਟਾਈਜ਼ ਕਰੀਏ ਪੂਰੇ ਪੰਜਾਬ ਦੇ ਵਿੱਚ, ਔਰ ਇਲੈਕਟ੍ਰੋਨਿਕ ਵੇਸਟ ਜਿਹੜਾ ਸਾਡੇ ਘਰਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਡੰਪ ਪਿਆ, ਉਹਨੂੰ ਅਸੀਂ ਸਿਰਫ ਕੂੜੇ 'ਚ ਨਹੀਂ ਸੁੱਟਣਾ। ਉਹਦਾ ਇੱਕ ਪ੍ਰੋਸੈਸਿੰਗ ਦਾ ਸਿਸਟਮ ਹੈ, ਕਿਉਂਕਿ ਉਹਦੇ ਨਾਲ ਜਿੰਨਾ ਵਾਤਾਵਰਣ ਦੀ ਪੋਲਿਊਸ਼ਨ ਹੋਣੀ ਹੈ, ਉਹ ਹਾਲੇ ਅਸੀਂ ਉਹਦੇ ਪ੍ਰਤੀ ਜਾਗਰੂਕ ਨਹੀਂ ਆ। ਸੋ ਇਹ ਇੱਕ ਨਵਾਂ ਮੁੱਦਾ ਅਸੀਂ ਇਸ ਸਾਲ ਦੇ ਵਿੱਚ ਐਡ ਕਰਨ ਜਾ ਰਹੇ ਹਾਂ।
ਸੋ ਸਰ, ਕਿਵੇਂ ਦੇਖਦੇ ਹੋ ਹੁਣ ਵਾਤਾਵਰਣ ਸੰਭਾਲ ਮੇਲਾ ਜਿਹੜਾ ਕੀਤਾ ਜਾ ਰਿਹਾ ਹੈਗਾ, ਅਗਲੇ ਸਾਲ ਬਹੁਤ ਜਲਦੀ ਹੋਣ ਜਾ ਰਿਹਾ ਹੈ, ਇਸ ਮੇਲੇ ਦੇ ਵਿੱਚ ਕੀ ਖਾਸੀਅਤ ਰਹੇਗੀ?
ਸਭ ਤੋਂ ਪਹਿਲਾਂ ਤਾਂ ਇਸ ਮੇਲੇ ਦੀ ਖਾਸੀਅਤ ਇਹ ਰਹੇਗੀ ਕਿ ਇੱਥੇ ਜਿਹੜਾ ਵਾਤਾਵਰਣ ਦੇ ਨਾਲ ਜੂਝਦਾ ਨਜ਼ਰ ਆ ਰਿਹਾ, ਕਿਉਂਕਿ ਡਾਈਂਗ ਇੰਡਸਟਰੀ ਜਦੋਂ ਕਿਤੇ ਗੱਲ ਚੱਲਦੀ ਹੈ, ਇਸੇ ਤਰ੍ਹਾਂ ਨਾਲ ਇਲੈਕਟ੍ਰੋਪਲੇਟਿੰਗ ਇੰਡਸਟਰੀ ਦੀ ਜਿਹੜੀ ਯੂਨੀਅਨ ਆ, ਜਦੋਂ ਕਿਤੇ ਗੱਲ ਚੱਲਦੀ ਹੈ, ਉਹਨਾਂ ਵਿਚਾਰਿਆਂ ਨੂੰ ਇਹ ਲੱਗਦਾ ਹੁੰਦਾ ਵੀ ਲਓ ਵੀ ਸਾਡੇ ਲਈ ਐਨਵਾਇਰਮੈਂਟ ਵਾਲੇ ਆ ਗਏ, ਹੁਣ ਇਹ ਕੋਈ ਨਾ ਨਵਾਂ ਪੰਗਾ ਖੜ੍ਹਾ ਕਰਨਗੇ। ਸੋਚ ਸੰਸਥਾ ਦੀ ਖਾਸੀਅਤ ਇਹ ਹੈ, ਇਹ ਹਰ ਇੱਕ ਨੂੰ ਇੱਕ ਪਿਆਰ ਦਿੰਦਿਆਂ ਹੋਇਆਂ ਮਹਿਸੂਸ ਕਰਵਾਉਂਦੀ ਹੈ, ਦੋਸਤਾ, ਜੀਣਾ ਤੂੰ ਵੀ ਹੈ ਤੇ ਜੀਣਾ ਮੈਂ ਵੀ ਹੈ। ਹਵਾ, ਪਾਣੀ ਤੇ ਖੁਰਾਕ, ਇਹਦਾ ਨਾਂ ਕੁਦਰਤ ਹੈ। ਚੰਗਾ ਖੁਸ਼ਗਵਾਰਗੀ ਦਾ ਨਾਂ ਜੀਣਾ, ਇਹਦਾ ਨਾਂ ਕੁਦਰਤ ਹੈ। ਇਸੇ ਲਈ ਗੁਰੂ ਨਾਨਕ ਸਾਹਿਬ ਨੇ ਆਖਿਆ ਸੀ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। 3 ਤੇ 4 ਤਰੀਕ ਨੂੰ ਰੋਜ਼ ਗਾਰਡਨ ਦੇ ਅੰਦਰ ਜਿਹੜਾ ਇਹ ਮੇਲਾ ਹੈਗਾ, ਇਹਦੀਆਂ ਬਹੁਤ ਸਾਰੀਆਂ ਵੰਨਗੀਆਂ ਨਜ਼ਰ ਆਉਣਗੀਆਂ। ਉਹਦੇ ਵਿੱਚ ਇੱਕ ਜ਼ਿੰਦਗੀ ਸਾਡੀ ਇੰਟਰਨਲ ਲਾਈਫ ਦੀ ਹੈ, ਜਿਹਨੂੰ ਅਸੀਂ ਖੁਸ਼ੀ ਕਹਿੰਦੇ ਹਾਂ, ਖੁਸ਼ ਮਿਜ਼ਾਜੀ ਕਹਿੰਦੇ ਹਾਂ। ਇੱਕ ਜ਼ਿੰਦਗੀ ਇਸ ਬਾਡੀ ਲੈਂਗੁਏਜ ਦੀ ਹੈ, ਜਿਹੜੀ ਜਨਮ ਲੈਣ ਤੋਂ ਰੋਣਾ ਸ਼ੁਰੂ ਕਰ ਲੈਂਦੀ ਹੈ, ਆਰਟੀਫੀਸ਼ੀਅਲ ਪਿੱਟ ਸਿਆਪੇ ਤੱਕ ਚੱਲਦਿਆਂ ਚੱਲਦਿਆਂ ਅੱਜ ਕੋਆਪਰੇਸ਼ਨ, ਜਿਹਨੂੰ ਦੋਸਤੀ ਕਿਹਾ ਜਾਂਦਾ ਸੀ, ਕੋਆਪਰੇਟ ਦਾ ਵਿਚਾਰੀ ਨਾ ਇਉਂ ਇੱਕ ਹਾਲਾਤ ਵਿੱਚ ਫਸੀ ਹੋਈ ਹੈ, ਕਹਿੰਦੀ ਨਿਕਲਾਂ ਕਿ ਨਾ ਨਿਕਲਾਂ। ਉਸ ਹਾਲਾਤਾਂ ਨੇ ਕੀ ਕਰਤਾ ਕਿ ਪਹਿਲਾਂ ਕੈਲਕੂਲੇਸ਼ਨ ਵਿਗਾੜਤੀ। ਵਿਚਾਰਾ ਜਾਂਦਾ ਕੈਨੇਡਾ ਦੇ ਵਿੱਚ ਤੇ ਹਿਸਾਬ ਕਿਤਾਬ ਇਹ ਰੱਖਦਾ, ਕਹਿੰਦਾ 2 ਲੱਖ ਬਚ ਜਾਣਾ। ਉਹ ਜਦੋਂ ਗੱਲ ਕਰੀ ਤਾਂ 2 ਲੱਖ ਰੁਪਈਆ ਕਹਿੰਦਾ ਹੈਗਾ ਤੇ ਰਹਿੰਦਾ ਡਾਲਰ 'ਚ ਹੈ। ਤਾਂ ਉਹਨੂੰ ਵਿਚਾਰੇ ਨੂੰ ਇਹ ਭੁੱਲ ਜਾਂਦਾ ਕਿ ਡਾਲਰ ਦੀ ਦੁਨੀਆ 'ਚ ਡਾਲਰ ਕੰਮ ਆਉਣਾ ਤੇ ਉੱਥੇ 5000, 4000, 3000, 2000 ਇਹੀ ਬਣਦਾ। ਤਾਂ ਉਹ ਜਿਹੜੇ ਇਹ ਡਿਫਰੈਂਸਸ ਹੈਗੇ ਨੇ, ਲਾਈਫ ਦੀ ਜਿਹੜੀ ਸਟੇਟਸ ਦੀ ਡਿਪਲੋਮੈਸੀ ਸੀ, ਉਹਨੂੰ ਡਿਊਲਿੰਗ ਦੇ ਅੰਦਰ ਜਿਹੜਾ ਫਸਾ ਲਿਆ, ਉਹਦੇ ਵਿੱਚੋਂ ਦੁਬਾਰਾ ਫਿਰ ਕਿਵੇਂ ਸਸਟੇਨੇਬਲ ਲਾਈਫ ਜੀਵਿਆ ਜਾ ਸਕਦਾ ਹੈ? ਤਾਂ ਇਹ ਕੁਦਰਤ ਸਾਨੂੰ ਸਮਝਾਉਂਦੀ ਹੈ। ਸਵੇਰੇ ਪੰਛੀ ਉੱਠਦਾ, ਚਹਿਚਹਾਉਂਦਾ, ਚਿੜੀ ਚਹਿਕੀ, ਪਹੁ ਫੁੱਟੀ, ਬੱਗਨ ਬਹੁਤ ਰੰਗ।
ਦਿਨ ਭਰ ਆਪਣੀ ਮਸਤੀ ਨਾਲ ਪੇਟ ਵੀ ਭਰਦਾ, ਹੱਸਦਾ ਖੇਡਦਾ, ਆਪਣੇ ਬੱਚਿਆਂ ਨੂੰ ਸਿੱਖਿਆ ਦਿੰਦਾ ਹੈਗਾ। ਕੋਈ ਯੂਨੀਵਰਸਿਟੀ ਦੀ ਉਹਨੂੰ ਲੋੜ ਨਹੀਂ ਹੈ, ਪਰ ਅਖੀਰ ਰਾਤ ਨੂੰ ਫਿਰ ਸੌਂ ਜਾਂਦਾ, ਸਵੇਰੇ ਫਿਰ ਉੱਠ ਖੜਦਾ। ਤਾਂ ਸ਼ਾਮ ਨੂੰ ਬਿਰਖੈ ਹੇਠ ਸਭ ਜਨਤਾ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਤਾਂ ਗੁਰੂ ਸਾਹਿਬ ਨੇ ਗੁਰ ਪ੍ਰਸਾਦੀ ਵਿਦਿਆ ਵਿਚਾਰੀ, ਪੜ੍ਹ ਪੜ੍ਹ ਪਾਵੈ ਮਾਨ ਲਈ ਬੋਰਡ, ਯੂਨੀਵਰਸਿਟੀਜ਼, ਇਹ ਸਭ ਕੁਝ ਇਸ ਲਈ ਦਿੱਤਾ ਸੀ ਕਿ ਇੱਕ ਦੂਜੇ ਨਾਲ ਸੌਖਿਆਂ ਨਜ਼ਰ ਆ ਜੇ।
ਜੀ।
ਡੈਮੋਕ੍ਰੇਸੀ ਤੱਕ ਲੈ ਕੇ ਗਏ ਕਿ ਇਹਨੂੰ ਇਹ ਪਿਲਗ੍ਰਿਮਿਕ ਇੱਕ ਫੇਅਰ ਨਜ਼ਰ ਆਏ, ਪਰ ਗਵਰਨਮੈਂਟ ਸੈਕਸ਼ਨ ਦੇ ਆਉਂਦਿਆਂ ਇੱਕ ਦੂਜੇ ਨੂੰ ਕਈ ਵਾਰ ਤੇ ਉਹ ਹੁੰਦਾ ਵੀ ਜੀ ਹਜ਼ੂਰੀ ਤੱਕ ਹੀ ਸੀਮਤ ਜਿਹਾ ਲੱਗਦਾ ਹੁੰਦਾ। ਤਾਂ ਇਹ ਜੀ ਹਜ਼ੂਰੀ ਦਾ ਮਤਲਬ ਇੱਕ ਦੂਜੇ ਨਾਲ ਚੰਗਾ ਜਿਉਣ ਵਾਲਾ ਏ। ਇਹ ਸੁਨੇਹਾ ਰੰਗ ਬਰੰਗੀਆਂ ਵੰਨਗੀਆਂ ਜਿਹੜੀਆਂ ਨੇਚਰ ਦੇ ਵਿੱਚੋਂ ਮਿਲਣਗੀਆਂ। ਜੈਸਾ ਜੈਸਾ ਸਾਡਾ ਇੰਟੈਲੀਜੈਂਟ ਕੋਸ਼ੈਂਟ ਹੋਏਗਾ, IQ ਹੋਏਗਾ, ਉਸੇ ਤਰ੍ਹਾਂ ਅਸੀਂ ਸਿੱਖਣ ਦਾ ਯਤਨ ਕਰਾਂਗੇ। ਮੈਂ ਪ੍ਰੇਮ ਸੁਨੇਹਾ ਦੇਣਾ ਚਾਹੂੰਗਾ ਸਾਰਿਆਂ ਨੂੰ, ਵੀਰੋ ਵਿਜ਼ਿਟ ਕਰੀਏ, ਜੋ ਚੰਗਾ ਲੱਗੇ ਉਹਨੂੰ ਸਿੱਖੀਏ, ਕਿਉਂਕਿ ਸਾਂਝ ਕਰੀਜੈ ਗੁਣਹਿ ਕੇਰੀ, ਛੋਡ ਅਵਗੁਣ ਚੱਲੀਏ।
ਸਰ, ਵਾਤਾਵਰਣ ਦੀ ਗੱਲ ਚੱਲ ਰਹੀ, ਸਭ ਤੋਂ ਵੱਡੀ ਗੱਲ ਹੈ ਕਿ ਕਾਰਪੋਰੇਸ਼ਨ ਤੋਂ ਜਗਦੇਵ ਸੇਖੋਂ ਜੀ ਵੀ ਤੁਹਾਡੇ ਨਾਲ ਬੈਠੇ ਹੋਏ ਨੇ। ਸੋ ਕਿਹੋ ਜਿਹੇ ਮੁੱਦੇ ਨੇ ਇਸ ਮੇਲੇ ਤੋਂ ਬਾਅਦ ਜਿਹੜੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਏ, ਖਾਸ ਤੌਰ ਤੇ ਲੁਧਿਆਣਾ ਸ਼ਹਿਰ ਦੀ? ਲੁਧਿਆਣਾ ਸ਼ਹਿਰ ਵਿੱਚ ਪੋਲੂਸ਼ਨ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਬਹੁਤ ਟਾਈਮ ਤੇ ਕੀਤੀਆਂ ਜਾਂਦੀਆਂ, ਬਹੁਤ ਸਾਰੇ ਉਪਰਾਲੇ ਵੀ ਕੀਤੇ ਜਾਂਦੇ ਨੇ ਉਸ ਨੂੰ ਘਟਾਉਣ ਦੇ। ਸੋ ਜਦੋਂ ਇਹ ਮੇਲਾ ਸ਼ੁਰੂਆਤ ਹੋਏਗਾ, ਸਮਾਪਨ ਹੋਏਗਾ, ਕਿਸ ਤਰ੍ਹਾਂ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆਉਣੀਆਂ ਔਰ ਕਿਸ ਤਰ੍ਹਾਂ ਕਾਰਪੋਰੇਸ਼ਨ ਮਿਲ ਕੇ ਉਸ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ?
ਉਹਦੇ 'ਚ ਥੋੜ੍ਹੀਆਂ ਚੀਜ਼ਾਂ ਸਾਨੂੰ ਨਾ ਜਿਹੜਾ ਕਾਨੂੰਨ ਹੈ ਉਹਦੇ ਤੋਂ ਹਟ ਕੇ ਸਮਝਣੀਆਂ ਪੈਣੀਆਂ ਨੇ। ਕਾਨੂੰਨ ਦਾ ਮਤਲਬ ਸੁਵਿਧਾ ਹੁੰਦਾ ਪਹਿਲੀ ਗੱਲ। ਦੋ ਨੰਬਰ ਤੇ ਕਾਨੂੰਨ ਦਾ ਮਤਲਬ ਵਿਵਸਥਾ ਵੀ ਹੁੰਦਾ ਹੈਗਾ। ਹੁਣ ਮੰਨ ਲਓ ਇੱਕ ਜਿਹੜੀ ਸਾਡਾ ਧਰਮ ਹੈਗਾ, ਉਹ ਕਹਿੰਦਾ ਕਿ ਪਾਣੀ ਵਿੱਚ ਅਸੀਂ ਚੀਜ਼ ਸੁੱਟ ਕੇ ਪੁੰਨਦਾਨ ਕਰਦੇ ਹਾਂ। ਹੁਣ ਉਹਨੇ ਸੁੱਟਣ ਜਾਣਾ, ਜਦੋਂ ਅਸੀਂ ਉਹਦੇ ਤੇ ਇਕੱਲਾ ਕਾਨੂੰਨ ਲਾਉਂਦੇ ਆ ਤਾਂ ਉਹ ਰਾਤ ਦਾ ਹਨੇਰਾ ਤੱਕ ਲੇਗਾ, ਹੋਰ ਬੜਾ ਕੁਝ ਕਰ ਲੇਗਾ। ਪਿੱਛੇ ਜੇ ਪਰਾਲੀ ਦਾ ਚੱਕਰ ਸੀ ਤੇ ਮੈਂ ਇਹੋ ਜਿਹੇ ਵੀਰਾਂ ਨੂੰ ਜਾਣਦਾ ਜਿਹਨਾਂ ਨੇ ਮੂੰਹ ਬੰਨ ਢੱਕ ਕੇ ਤੇ ਰਾਤ ਨੂੰ ਅੱਗ ਲਾਉਣ ਗਏ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹ ਸੈਟੇਲਾਈਟ ਨੇ ਤਾਂ ਦੱਸ ਦੇਣਾ ਤੇਰਾ ਖੇਤ ਆ, ਤੇ ਤੇਰੀ ਫਰਦ ਨੇ ਦੱਸ ਦੇਣਾ ਵੀ ਤੇਰਾ ਖੇਤ ਆ, ਫਿਰ ਮੂੰਹ ਬੰਨੇ ਦਾ ਕੀ ਫਾਇਦਾ? ਤਾਂ ਇਹ ਜਿਹੜਾ ਅਗਿਆਨਤਾ ਨਹੀਂ ਮੈਂ ਇਹਨੂੰ ਕਹਾਂਗਾ, ਮੈਂ ਇਹਨੂੰ ਕਹਾਂਗਾ ਸ਼ਰਧਾ ਸੰਯੁਕਤ ਇੱਕ ਗਿਆਨ ਦੀ ਅਨਅਵਹੇਲਨਾ ਜਿਹੜੀ ਉਹਦੇ ਅੰਦਰ ਬੈਠੀ ਹੋਈ ਆ। ਤਾਂ ਉਹਦੇ ਲਈ ਹੁਣ ਜਿਹੜੀ ਸੁਵਿਧਾ ਦੇਣੀ ਆ ਕਿ ਜਦੋਂ ਉਹ ਕੁਝ ਪਾਣੀ ਵਿੱਚ ਪਾ ਰਿਹਾ, ਉਹਦੇ ਲਈ ਕੋਈ ਟ੍ਰਿਬਿਊਟਰੀ ਬਣਾ ਦਿੱਤੀ ਜਾਵੇ, ਕੋਈ ਸ਼ੈੱਡ ਬਣਾ ਦਿੱਤਾ ਜਾਵੇ, ਕੋਈ ਪਾਰਕਿੰਗ ਦਾ ਢੰਗ ਬਣਾ ਦਿੱਤਾ ਜਾਵੇ। ਹੁਣ ਜਦੋਂ ਹੀ ਫਰੈਸ਼ ਚੀਜ਼ ਵਿੱਚ ਸੁੱਟੀ, ਗਾਂਹ ਜਾ ਕੇ ਉਹਦੇ ਜਾਲੀ ਲੱਗੀ ਹੋਈ ਆ, ਨਾਲ ਹੀ ਉਹਨੂੰ ਉਹਦੇ ਚੋਂ ਬਾਹਰ ਕੱਢ ਲਿਆ, ਤਾਂ ਉਹ ਜਿਹੜੀ ਹੈਗੀ ਆ ਬਾਇਓਲੋਜੀਕਲੀ ਜਿਹੜੀ ਪਾਣੀ ਦੀ ਜਿਹੜੀ ਕੰਡੀਸ਼ਨ ਹੈ, ਜਦੋਂ ਪਾਣੀ ਰੁਕ ਜਾਂਦਾ ਉਹਨੂੰ ਗੰਦਾ ਨਹੀਂ ਹੋਣ ਦੇਗੀ, ਉਹਨੂੰ ਬਚਾਇਆ ਜਾ ਸਕਦਾ।
ਜੀ,
ਹੋਰ ਬੜੇ ਸਾਧਨ ਨੇ ਜਿਨ੍ਹਾਂ ਨਾਲ ਅਸੀਂ, ਮੇਰਾ ਮੰਨਣਾ ਹੈਗਾ ਕਾਨੂੰਨ ਦਾ ਮਤਲਬ ਹੈ ਪ੍ਰੈਜ਼ੈਂਟ ਟਾਈਮ ਦੀ ਮੁਸੀਬਤ ਨੂੰ ਸਮਝ ਕੇ ਹੱਲ ਕਰਨਾ।
ਠੀਕ ਹੈ ਜੀ।
ਪਬਲਿਕ ਏਸੀ ਜਿਹੜੀ ਹੈਗੀ ਆ, ਸਾਡੀ ਵਿਧਾਨ ਸਭਾ ਜਿਹੜੀ ਆ, ਇਹ ਇਸ ਚੀਜ਼ ਦਾ ਤਾਂ ਨਾਮ ਹੈ। ਪਰ ਸਾਡਾ ਦੁਖਾਂਤ ਕਈ ਵਾਰ ਬੜਾ ਉਲਟਾ ਜਿਹਾ ਹੁੰਦਾ, ਮਤਲਬ ਇਹ ਕਾਗਜ਼ ਵਿਚਾਰੇ ਪਤਾ ਨਹੀਂ ਕਈ ਵਾਰ ਤੇ ਸਾਲੋ ਸਾਲ ਹੀ ਘੁਲਦੇ ਹੀ ਰਹਿ ਜਾਂਦੇ ਹੈਗੇ ਨੇ। ਤਾਂ ਇਹ ਚੀਜ਼ਾਂ ਇੱਥੇ ਕੀਤੀਆਂ ਜਾਣਗੀਆਂ।
ਸ਼ੁਕਰੀਆ। ਸੋ ਸਰ, ਕਿਸ ਪ੍ਰਕਾਰ ਦੇ ਨਾਲ ਵਾਤਾਵਰਣ ਜਿਹੜਾ ਸੰਭਾਲ ਮੇਲਾ ਕਰਵਾਇਆ ਜਾ ਰਿਹਾ, ਕਿਸ ਪ੍ਰਕਾਰ ਨਾਲ ਇਹ ਸੋਚ ਕਿ ਬਦਲਣ ਦੀ ਕੋਸ਼ਿਸ਼ ਕੀਤੀ ਜਾਵੇਗੀ ਔਰ ਕਿਸ ਪ੍ਰਕਾਰ ਨਾਲ ਅਸੀਂ ਆਪਣੇ ਸੋਹਣੇ ਲੁਧਿਆਣਾ ਸ਼ਹਿਰ ਨੂੰ ਪੋਲੂਸ਼ਨ ਮੁਕਤ ਕਰ ਪਾਉਣ 'ਚ ਕਾਮਯਾਬ ਰਹਾਂਗੇ?
ਇਹ ਜਿਹੜਾ ਜੀ ਸੋਚ ਸੰਸਥਾ ਵੱਲੋਂ ਆਪਾਂ ਇੱਕ 2 ਦਿਨ ਦਾ ਮੇਲਾ ਲਾਉਣ ਜਾ ਰਹੇ ਹਾਂ।
ਜਿਹੜਾ ਨਗਰ ਨਿਗਮ ਦੇ ਸਹਿਯੋਗ ਨਾਲ 3 ਤੇ 4 ਫਰਵਰੀ ਨੂੰ ਜਿਹੜਾ ਰੋਜ਼ ਗਾਰਡਨ ਦੇ ਵਿੱਚ ਤਾਂ ਉੱਥੇ ਮੁੱਖ ਦੋ ਤਿੰਨ ਚੀਜ਼ਾਂ ਮੇਨ ਰਹਿਣੀਆਂ ਨੇ। ਇੱਕ ਤਾਂ ਆਪਾਂ ਜਿਹੜੇ ਲੋਕ ਆਲਰੇਡੀ ਵਾਤਾਵਰਨ ਤੇ ਕੰਮ ਕਰ ਰਹੇ ਆ, ਕੋਈ ਖੇਤ 'ਚ ਕਿਸਾਨ ਜਾਂ ਕੋਈ ਕੰਮ ਕਰ ਰਿਹਾ, ਕੋਈ ਪਿੰਡ ਕਿਸੇ ਨੇ ਸਾਫ਼ ਰੱਖਿਆ ਹੋਇਆ, ਕੋਈ ਛੱਤ ਤੇ ਬਗੀਚੀ ਲਾ ਲਾ ਰਿਹਾ, ਕੋਈ ਫੋਟੋਆਂ ਬਣਾ ਰਿਹਾ, ਕੁਦਰਤ ਨੂੰ ਲੈ ਕੇ ਫਿਲਮਾਂ ਬਣਾ ਰਿਹਾ। 10 ਸ਼੍ਰੇਣੀਆਂ ਦੇ ਅਵਾਰਡ ਨੇ, 5 ਲੱਖ ਦੀ ਅਮਾਉਂਟ ਆ, ਆਪਾਂ ਇੱਕ ਤਾਂ ਉਹ ਦੇਣੇ ਆ। ਇੱਕ ਉੱਥੇ ਪ੍ਰਦਰਸ਼ਨੀਆਂ ਲੱਗਣੀਆਂ ਜਿਹਦੇ 'ਚ ਵੱਖ-ਵੱਖ ਖੇਤਰ ਦੇ ਲੋਕ ਆਪੋ ਆਪਣੀਆਂ ਤਕਨੀਕਾਂ, ਆਪੋ ਆਪਣੇ ਕਾਰਜ ਜਿਹੜੇ ਵਾਤਾਵਰਨ ਨੂੰ ਸੰਭਾਲਣ ਲਈ ਆ, ਉੱਥੇ ਡਿਸਪਲੇ ਤੇ ਲਾਉਣਗੇ। ਵਿਦਿਆਰਥੀ ਵੀ ਆਉਣਗੇ, ਬਜ਼ੁਰਗ ਵੀ ਆਉਣਗੇ, ਸਾਇੰਸਦਾਨ ਵੀ ਆਉਣਗੇ, ਸੁਸਾਇਟੀ ਦਾ ਸਾਰਾ ਵਰਗ ਆਊਗਾ, ਤਾਂ ਜੋ ਉਹ ਦੇਖ ਸਕੇ ਕਿ ਜਿਹੜੇ ਲੋਕ ਆਲਰੇਡੀ ਕੰਮ ਕਰ ਰਹੇ ਉਹ ਕਿਵੇਂ ਕਰਦੇ ਆ, ਤੇ ਜੇ ਉਹਨਾਂ ਨੇ ਕੋਈ ਕੰਮ ਕਰਨਾ, ਵਾਤਾਵਰਨ ਪ੍ਰਤੀ ਕੋਈ ਕੰਮ ਕਰਨਾ ਜਾਂ ਉਹਨਾਂ ਨੇ ਜੁੜਨਾ, ਨਾਲ ਜੁੜਨਾ ਸਾਡੇ, ਤਾਂ ਉੱਥੋਂ ਕਰ ਸਕਦੇ।
ਕਾਰਪੋਰੇਸ਼ਨ ਕਿਸ ਦਾ ਆਪਣਾ ਸਹਿਯੋਗ ਇਹਦੇ ਵਿੱਚ ਕਰੇਗੀ ਤੁਹਾਡੇ ਨਾਲ? ਕਿਉਂਕਿ ਇਹ ਇੱਕ ਤਰ੍ਹਾਂ ਦਾ ਬੂਟਾ ਲੱਗਣ ਜਾ ਰਿਹਾ ਜੋ ਕਿ ਸਮੇਂ ਸਮੇਂ ਦਾ ਪਲਾਂਟੇਸ਼ਨ ਵੀ ਆਪਾਂ ਕਹਿੰਦੇ ਆ। ਸੋ ਇਹ ਜਿਹੜਾ ਬੂਟਾ ਲਗਾਇਆ ਜਾ ਰਿਹਾ ਹੈ, ਇਸ ਨੂੰ ਅੱਗੇ ਪਾਣੀ ਦੇਣ ਦਾ ਕੰਮ ਕਿਵੇਂ ਕਰੇਗਾ, ਕਿੱਦਾਂ ਜਿਹੜੇ ਜੋ ਨਤੀਜੇ ਨਿਕਲਣਗੇ ਇਸ ਮੇਲੇ ਤੋਂ ਬਾਅਦ, ਜਾਂ ਬਹੁਤ ਸਾਰੀ ਚਰਚਾਵਾਂ ਵੀ ਰਹਿਣਗੀਆਂ, ਬਹੁਤ ਸਾਰੇ ਸੂਝਵਾਨ ਲੋਕ ਵੀ ਇੱਥੇ ਆਉਣਗੇ, ਸੋ ਇਹਦੇ ਉਸ ਤੋਂ ਬਾਅਦ ਬੂਟੇ ਨੂੰ ਪਾਣੀ ਦੇਣ ਦਾ ਕੰਮ ਕਿਸ ਤਰ੍ਹਾਂ ਕੀਤਾ ਜਾਏਗਾ?
ਇਹ ਨਾ ਸਾਡਾ ਅਸੀਂ ਇਕੱਲਾ ਇੱਕ ਮੇਲਾ ਨਹੀਂ ਕਰਦੇ, ਹਰ ਮਹੀਨੇ ਦੇ ਵਿੱਚ ਸਾਡੀਆਂ ਗਤੀਵਿਧੀਆਂ ਚੱਲਦੀਆਂ ਰਹਿੰਦੀਆਂ, ਜਿਹੜੇ ਕਾਰਜ ਚੱਲਦੇ ਆ ਨਿਰੰਤਰ ਚੱਲਦੇ ਰਹਿੰਦੇ ਆ। ਤਾਂ ਉਵੇਂ ਹੀ ਇਹ 'ਚ ਹੁਣ ਸਾਡੇ ਨਾਲ ਕਾਰਪੋਰੇਸ਼ਨ ਜੁੜ ਗਈ ਆ, ਤਾਂ ਕਾਰਪੋਰੇਸ਼ਨ ਦਾ ਵੀ ਵਾਤਾਵਰਨ ਨਾਲ ਬਹੁਤ ਸਿੱਧਾ ਸੰਬੰਧ ਆ, ਸ਼ਹਿਰ ਦੀ ਸਫਾਈ ਜੁੜੀ ਹੋਈ ਹੈ। ਤਾਂ ਉਹ ਅਸੀਂ ਆਉਣ ਵਾਲੇ ਸਮੇਂ 'ਚ ਜਿੱਥੇ ਕਿਤੇ ਇਹਨਾਂ ਨੂੰ ਸੋਚ ਦੇ ਵਲੰਟੀਅਰ ਦੀ ਲੋੜ ਹੋਊਗੀ, ਅਸੀਂ ਇਕੱਠੇ ਕੰਮ ਕਰਾਂਗੇ। ਜਿੱਥੇ ਕਿਤੇ ਟੈਕਨੀਕਲ ਲੋੜ ਹੋਊਗੀ, ਅਸੀਂ ਇਨਪੁਟ ਦੇਵਾਂਗੇ। ਸੋ ਇੱਕ ਸਾਂਝੇ ਤੌਰ ਤੇ ਕਾਰਜ ਸਾਰਾ ਸਾਲ ਹੀ ਥੋੜ੍ਹੇ ਥੋੜ੍ਹੇ ਚੱਲਦੇ ਰਹਿਣਗੇ।
ਅੱਛਾ, ਐਕਟੀਵਿਟੀਜ਼ ਕੀ ਰਹਿਣਗੀਆਂ ਇਸ ਮੇਲੇ ਦੇ ਦੌਰਾਨ? ਕਿਉਂਕਿ ਮੇਲਾ ਆਪਣੇ ਆਪ 'ਚ ਬਹੁਤ ਵੱਡਾ ਸ਼ਬਦ ਹੈਗਾ।
ਮੇਲੇ ਦੇ ਵਿੱਚ ਜੀ ਉੱਥੇ ਸੈਲਫ ਹੈਲਪ ਗਰੁੱਪ ਆਉਣੇ ਆ, ਸਟਾਲਸ ਆਉਣੀਆਂ ਨੇ, ਗੇਮਸ ਨੇ, ਪਰ ਜੋ ਵੀ ਹੈ, ਹੈ ਵਾਤਾਵਰਨ ਨਾਲ ਸੰਬੰਧਿਤ ਆ। ਉੱਥੇ ਇੱਕ ਜਿਹੜੇ ਲੋਕ ਸੁਹਿਰਦ ਲੋਕ ਆਉਣਗੇ, ਉਹਨਾਂ ਨੂੰ ਜੋ ਵੀ ਉੱਥੇ ਦੇਖਣ ਨੂੰ ਮਿਲਣਾ, ਜੋ ਤਕਨੀਕਾਂ ਵੇਖਣ ਨੂੰ ਮਿਲਣੀਆਂ ਨੇ, ਜਾਂ ਈਵਨ ਉੱਥੇ ਜੇ ਕਿਤੇ ਸੂਫੀ ਗਾਇਨ ਵੀ ਹੋਊਗਾ ਤਾਂ ਉਹ 'ਚ ਵੀ ਰੁੱਖਾਂ ਬੂਟਿਆਂ ਦੀ ਗੱਲਬਾਤ ਹੋਊਗੀ, ਨੱਚਣਾ ਟੱਪਣਾ ਨਹੀਂ ਹੋਊਗਾ। ਉਹ ਇੱਕ ਸਾਰਾ ਜਿਹੜਾ 27 ਏਕੜ ਦਾ ਜਿਹੜਾ ਰੋਜ਼ ਗਾਰਡਨ ਆ, ਉਹ ਆਲਮੋਸਟ ਅੱਧੇ ਅੱਧੇ ਗਾਰਡਨ ਦੇ ਵਿੱਚ ਵੱਖ-ਵੱਖ ਜਿਹੜੀਆਂ ਗਤੀਵਿਧੀਆਂ ਚੱਲਣਗੀਆਂ।
ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਲੁਧਿਆਣਾ ਵਾਸੀਆਂ ਨੂੰ?
ਮੇਰੀ ਕੋਈ ਹੱਥ ਜੋੜ ਕੇ ਬੇਨਤੀ ਲੁਧਿਆਣਾ ਵਾਸੀਆਂ ਦੇ ਨਾਲ ਸਮੂਹ ਪੰਜਾਬੀਆਂ ਨੂੰ ਵੀ ਕਿਰਪਾ ਕਰਕੇ ਜਿਹੜਾ 3 ਤੇ 4 ਫਰਵਰੀ ਨੂੰ ਮੇਲਾ ਹੋ ਰਿਹਾ, ਉਹ 'ਚ ਤੁਸੀਂ ਸਾਰੇ ਪਹੁੰਚਿਓ। ਆਪਾਂ ਮਿਲਾਂਗੇ ਤੇ ਵੇਖਾਂਗੇ ਅਸੀਂ ਸਾਂਝੇ ਤੌਰ ਤੇ ਕਿੱਦਾਂ ਪੰਜਾਬ ਨੂੰ ਹਰਿਆ ਭਰਿਆ ਬਣਾ ਸਕਦੇ ਹਾਂ।
ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ Ludhiana Live 'ਚ।
ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਸਾਰੇ ਸ਼ਹਿਰ ਵਾਸੀਆਂ ਦਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਵਾਤਾਵਰਣ ਨੂੰ ਲੈ ਕੇ ਸਮੇਂ-ਸਮੇਂ ਤੇ ਕਾਰਪੋਰੇਸ਼ਨ ਕੰਮ ਕਰਦੀ ਆਈ ਹੈ, ਹੁਣ ਸੋਚ ਨੂੰ ਲੈ ਕੇ ਇੱਕ ਸੋਚ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਗਲੇ ਸਾਲ ਨੂੰ, ਔਰ ਕਹਿ ਲਓ ਕਿ 2 ਦਿਨ ਦਾ ਜਿਹੜਾ ਮੇਲਾ ਵਾਤਾਵਰਣ ਸੰਭਾਲ ਮੇਲਾ ਲੱਗਣ ਜਾ ਰਿਹਾ, ਕਿਸ ਤਰ੍ਹਾਂ ਦਾ ਮੇਲਾ ਰਹੇਗਾ, ਕੀ ਇਸ ਦੀ ਗਤੀਵਿਧੀਆਂ ਰਹਿਣਗੀਆਂ?
ਦੇਖੋ, ਨਗਰ ਨਿਗਮ ਲੁਧਿਆਣਾ ਦੀ ਇੱਕੋ ਸੋਚ ਆ ਕਿ ਅਸੀਂ ਸ਼ਹਿਰ ਵਾਸੀਆਂ ਨੂੰ ਸਾਫ਼ ਸੁਥਰਾ ਸ਼ਹਿਰ ਤੇ ਸਾਫ਼ ਸੁਥਰਾ ਪਾਣੀ ਦੇ ਸਕੀਏ।
ਜਿਹਦੇ ਅਧੀਨ ਅਸੀਂ ਪਿਛਲੀ 1 ਜਨਵਰੀ ਨੂੰ ਕਲੀਨ ਸਿੱਧਵਾਂ ਕੈਨਾਲ ਦਾ ਪ੍ਰੋਜੈਕਟ ਸ਼ੁਰੂ ਕੀਤਾ ਸੀ, ਜਿਹੜਾ ਕਾਫੀ ਸਾਡਾ ਸਕਸੈਸ ਰਿਹਾ ਤੇ ਕਾਫੀ ਲੋਕਾਂ ਦੀ ਅਸੀਂ ਸੋਚ ਬਦਲਣ ਦੇ ਵਿੱਚ ਕਾਮਯਾਬ ਹੋਏ ਹਾਂ ਤੇ ਹਲੇ ਵੀ ਕਾਫੀ ਲੋਕ ਨੇ ਜਿਨ੍ਹਾਂ ਦੀ ਸੋਚ ਬਦਲਣ ਦੀ ਲੋੜ ਆ। ਜਿਹੜਾ ਇਹ ਵਾਤਾਵਰਣ ਸੰਭਾਲ ਮੇਲਾ ਸੋਚ ਸੰਸਥਾ ਵੱਲੋਂ ਲਗਾਇਆ ਜਾ ਰਿਹਾ, ਇਹਨਾਂ ਨੇ, ਲੱਖੇਵਾਲੀ ਸਾਹਿਬ ਮੇਰੇ ਛੋਟੇ ਬ੍ਰਦਰ ਹੀ ਨੇ, ਮੇਰਾ ਭਰਾਵਾਂ ਵਰਗਾ ਪਿਆਰ ਉਹਨਾਂ ਨਾਲ, ਉਹ ਐਨਵਾਇਰਮੈਂਟ ਤੇ ਬਹੁਤ ਕੰਮ ਕਰਦੇ ਨੇ, ਪੇੜ ਪੌਦਿਆਂ ਤੇ ਬਹੁਤ ਕੰਮ ਕਰਦੇ ਨੇ।
ਜੀ ਸਰ। ਜੀ ਸਰ।
ਉਹਨਾਂ ਨੇ ਜਦੋਂ ਮੇਰੇ ਨਾਲ ਗੱਲ ਕੀਤੀ, ਉਹਨਾਂ ਨੇ ਲਾਸਟ ਫੰਕਸ਼ਨ ਇਹ ਲਾਸਟ ਈਅਰ ਕਰਾਇਆ ਸੀਗਾ ਜੀਐਨਈ ਦੇ ਵਿੱਚ।
ਜੀ ਜੀ।
ਉਸ ਤੋਂ ਬਾਅਦ ਸਾਡੀ ਗੱਲ ਹੋਈ ਤਾਂ ਕਹਿੰਦੇ ਵੀ ਅਸੀਂ ਥੋੜਾ ਵੱਡੇ ਲੈਵਲ ਤੇ ਕਰਨਾ ਚਾਹੁੰਦੇ ਆ ਤੇ ਮੈਂ ਕਿਹਾ ਵੀ ਫਿਰ ਅਸੀਂ ਵੀ ਨਾਲ ਜੁੜਨਾ ਚਾਹੁੰਦੇ ਆ ਕਾਰਪੋਰੇਸ਼ਨ ਵੱਲੋਂ। ਤੇ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ, ਕਮਿਸ਼ਨਰ ਸਾਹਿਬ ਨੇ ਓਕੇ ਕੀਤਾ ਵੀ ਹਾਂ, ਇਹ ਇੱਕ ਚੰਗੀ ਚੀਜ਼ ਆ, ਅਸੀਂ ਸ਼ਹਿਰ ਵਾਸੀਆਂ ਨੂੰ ਇੱਕ ਚੰਗੀ ਚੀਜ਼ ਦੇ ਸਕਦੇ ਆ। ਇਹ ਸੰਸਥਾ ਵੱਲੋਂ 5 ਲੱਖ ਦੇ ਇਨਾਮ ਦਿੱਤੇ ਜਾਂਦੇ ਆ ਜਿਹੜੇ ਲੋਕ ਐਨਵਾਇਰਮੈਂਟ ਤੇ ਕੰਮ ਕਰਦੇ ਆ। ਜਿੱਦਾਂ ਕੋਈ ਕੁਦਰਤੀ ਜੰਗਲ ਪਿੰਡ ਵਿੱਚ ਸੰਭਾਲਦਾ, ਉਹਨੂੰ ਦਿੱਤਾ ਜਾਂਦਾ, ਜਾਂ ਕਿਸੇ ਨੇ ਆਪਣੇ ਪਿੰਡ ਨੂੰ ਬਹੁਤ ਸਾਫ਼ ਸੁਥਰਾ ਰੱਖਿਆ ਹੋਇਆ, ਉਹਨਾਂ ਨੂੰ ਦਿੱਤਾ ਜਾਂਦਾ, ਜਾਂ ਕੋਈ ਆਪਣੇ ਘਰ ਦੇ ਵਿੱਚ ਕਿਚਨ ਗਾਰਡਨ ਬਣਾ ਕੇ ਕੰਮ ਕਰ ਰਿਹਾ ਉਹਨਾਂ ਨੂੰ, ਜਾਂ ਕੋਈ ਕੈਂਪਸ ਆ, ਐਜੂਕੇਸ਼ਨ ਕੈਂਪਸ ਜਾਂ ਇੰਡਸਟਰੀ ਕੈਂਪਸ ਜਾਂ ਕੋਈ ਹੋਰ ਗ੍ਰੀਨ ਕੈਂਪਸ ਜਿਹਨੇ ਵਧੀਆ ਸਾਂਭ ਸੰਭਾਲ ਕੀਤੀ। ਇਦਾਂ ਦੇ ਤਰ੍ਹਾਂ ਤਰ੍ਹਾਂ ਦੇ 10 ਕੈਟਾਗਰੀਆਂ ਦੇ ਪ੍ਰਾਈਜ਼ ਨੇ। ਮੇਨ ਇਹਨਾਂ ਪ੍ਰਾਈਜ਼ਾਂ ਨੂੰ ਦੇਣ ਦਾ ਜਿਹੜਾ ਮੇਨ ਕਾਰਨ ਆ, ਉਹ ਆ ਕਿ ਲੋਕਾਂ ਦੀ ਸੋਚ ਨੂੰ ਵਾਤਾਵਰਣ ਪ੍ਰਤੀ ਬਦਲਣਾ, ਉਹਨੂੰ ਪੋਜ਼ਿਟਿਵ ਕਰਨਾ ਕਿ ਜੇ ਵਾਤਾਵਰਣ ਸਾਫ਼ ਰਹੂਗਾ ਤਾਂ ਆਉਣ ਵਾਲੀਆਂ ਜਨਰੇਸ਼ਨਾਂ ਜ਼ਿੰਦਾ ਰਹਿਣਗੀਆਂ, ਜੇ ਪਾਣੀ ਸਾਫ਼ ਰਹੂਗਾ ਤਾਂ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਪੀਣ ਨੂੰ ਮਿਲੂਗਾ। ਅਦਰਵਾਈਜ਼ ਜੇ ਪਾਣੀ ਵੀ ਤੁਸੀਂ ਪਲੀਤ ਕਰਤੇ ਤਾਂ ਮੁੱਲ ਵੀ ਪਾਣੀ ਨਹੀਂ ਲੈ ਖਰੀਦ ਸਕਦੇ। ਜਦੋਂ ਪਾਣੀ ਨਾ ਰਿਹਾ ਤਾਂ ਮੁੱਲ ਕੀ ਖਰੀਦੋਗੇ?
ਜੀ।
ਬਸ ਇਹ ਇੱਕ ਸੋਚ ਲੈ ਕੇ ਸੋਚ ਸੰਸਥਾ ਚੱਲੀ ਆ ਤੇ ਅਸੀਂ ਉਹਨਾਂ ਦੇ ਭਾਗੀਦਾਰ ਬਣੇ ਆ ਤੇ ਅਸੀਂ ਚਾਹੁੰਦੇ ਆ ਕਿ ਅਸੀਂ ਲੁਧਿਆਣਾ ਵਾਸੀਆਂ ਦੀ ਸੋਚ ਬਦਲ ਸਕੀਏ ਔਰ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਕਿਰਪਾ ਕਰਕੇ 3-4 ਫਰਵਰੀ ਨੂੰ ਰੋਜ਼ ਗਾਰਡਨ ਦੇ ਵਿੱਚ ਆ ਕੇ, ਆਪਣੇ ਬੱਚਿਆਂ ਸਮੇਤ ਆ ਕੇ ਇਹ ਮੇਲਾ ਇੱਕ ਵਾਰੀ ਜ਼ਰੂਰ ਦੇਖੋ ਤੇ ਕਮ ਸੇ ਕਮ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸ਼ਹਿਰ ਦੀ ਸਫਾਈ ਦੇ ਵਿੱਚ, ਪਾਣੀਆਂ ਦੀ ਸਫਾਈ ਦੇ ਵਿੱਚ ਆਪਣਾ ਪਰਸਨਲ ਯੋਗਦਾਨ ਪਾਓ। ਦੂਜੇ ਨੂੰ ਕਹਿ ਦੇਣਾ ਕਿ ਸਰਕਾਰਾਂ ਕੁਝ ਨਹੀਂ ਕਰਦੀਆਂ, ਘਰੇ ਬੈਠ ਕੇ ਬਹੁਤ ਸੌਖਾ ਵਾ, ਪਰ ਆਪਣੀ ਡਿਊਟੀ ਸਮਝਣੀ ਬਹੁਤ ਜ਼ਰੂਰੀ ਹੈ।
ਸਰ, ਅਪਕਮਿੰਗ ਪ੍ਰੋਜੈਕਟਸ ਦੀ ਗੱਲ ਕਰੀਏ ਤਾਂ ਇਨ ਹਾਊਸ ਕਾਰਪੋਰੇਸ਼ਨ ਕੀ ਕਰਨ ਜਾ ਰਹੀ? ਕਿਉਂਕਿ ਪਹਿਲਾਂ ਤਾਂ ਕਿਹਾ ਜਾ ਰਿਹਾ ਸੀਗਾ ਕਿ ਫਲਾਈਓਵਰਸ ਤਿਆਰ ਹੋ ਰਹੇ ਨੇ, ਜਿਸ ਕਰਕੇ ਮਿੱਟੀ ਘੱਟਾ ਸਾਰਾ ਕੁਝ ਚੱਲ ਰਿਹਾ ਹੈਗਾ, ਲੇਕਿਨ ਹੁਣ ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਉਹ ਤਿਆਰ ਹੋ ਚੁੱਕੇ ਨੇ, ਕੁਝ ਹੀ ਹਿੱਸੇ ਰਹਿ ਗਏ ਜਿਹੜੇ ਬਣਨ ਰਹਿ ਗਏ ਨੇ। ਸੋ ਅੱਗੇ ਹੁਣ ਕਿੱਦਾਂ ਦਾ ਹੋਮਵਰਕ ਕੀਤਾ ਜਾਏਗਾ ਸ਼ਹਿਰ ਦਾ ਨਵੀਕਲੀਕਰਨ ਨਵਾਂ ਕਰਨ ਵਾਸਤੇ, ਸਾਫ਼ ਸਫਾਈ?
ਦੇਖੋ, ਜਿੱਦਾਂ ਜਿੱਦਾਂ ਪ੍ਰੋਜੈਕਟਸ ਪੂਰੇ ਹੋ ਰਹੇ ਆ, ਹੁਣ ਜਿੱਦਾਂ ਤੁਸੀਂ ਦੇਖਿਆ ਹੋਣਾ ਪੱਖੋਵਾਲ ਰੋਡ ਦੇ ਉੱਤੇ ਅੰਡਰਪਾਸ ਪੂਰਾ ਹੋ ਗਿਆ, ਉਹਦੇ ਨਾਲ ਇੱਕ ਬਿਲਕੁਲ ਨਹਿਰ ਦੇ ਨਾਲ ਲੱਗਦੀ ਜਗ੍ਹਾ ਨੂੰ ਫਲਾਵਰ ਜ਼ੋਨ ਬਣਾਇਆ ਜਾ ਰਿਹਾ, ਗ੍ਰੀਨ ਬੈਲਟ ਬਣਾਈ ਜਾ ਰਹੀ ਆ। ਇਦਾਂ ਹੀ ਉਹ ਇੱਕ ਤਰ੍ਹਾਂ ਦੀ ਬਿਊਟੀਫਿਕੇਸ਼ਨ ਆ, ਇੱਕ ਤਰ੍ਹਾਂ ਦੀ ਗ੍ਰੀਨ ਰਿਜ਼ਲਟ ਆ ਰਿਹਾ। ਇਦਾਂ ਹੀ ਜਿੱਦਾਂ ਜਿੱਦਾਂ ਇਹ ਪੂਰੇ ਹੁੰਦੇ ਜਾਣਗੇ, ਮਿੱਟੀ ਘੱਟਾ ਉੱਠਦਾ ਜਾਊਗਾ, ਸਫਾਈ ਹੁੰਦੀ ਜਾਊਗੀ ਨਾਲ ਦੀ ਨਾਲ ਤੇ ਵਧੀਆ ਅਸੀਂ ਸ਼ਹਿਰ ਨੂੰ ਲੁੱਕ ਦੇਣ ਦੀ ਕੋਸ਼ਿਸ਼ ਕਰਾਂਗੇ।
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।